ਰਿਸ਼ਤੇ ਦੀ ਐਡ ਦੇਣ ਲਈ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਕੈਨੇਡਾ ਤੋਂ PR ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਰਾਮਦਾਸੀਆ ਸਿੱਖ, ਏਰੀਆ ਪਟਿਆਲਾ। ਮੁੰਡੇ ਦੀ ਪੜ੍ਹਾਈ ਬੀਟੈਕ ਮਕੈਨੀਕਲ ਤੇ ਡਿਪਲੋਮਾ ਕੈਨੇਡਾ ਤੋਂ। ਡੇਟ ਆਫ ਬਰਥ 1995, ਕੱਦ 5 ਫੁੱਟ 11 ਇੰਚ। ਮੁੰਡਾ ਕੈਨੇਡਾ ਵਿਨੀਪੈਗ ਦੇ ਵਿੱਚ PR ਹੈ, ਵਧੀਆ ਜੌਬ ਕਰਦਾ, ਚੰਗੀ ਸੈਲਰੀ। ਪੱਗ ਵਾਲਾ ਬਿਲਕੁਲ ਸੁੱਧ ਵੈਸ਼ਨੂੰ ਮੁੰਡਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਰਾਮਦਾਸੀਆ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਕੁੜੀ ਹੋਵੇ ਤੇ BSc nursing ਕੁੜੀ ਨੂੰ ਪਹਿਲ। ਕੁੜੀ ਪੰਜਾਬ ਜਾਂ ਕੈਨੇਡਾ ਦੋਵੇਂ ਲੜਕੀ ਪਰਿਵਾਰ ਸੰਪਰਕ ਕਰ ਸਕਦੇ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਤੇ ਖਾਨਦਾਨੀ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ WhatsApp ਤੇ ਮੈਸੇਜ ਜਾਂ ਕਾਲ ਕਰਕੇ ਇਸ ਰਿਸ਼ਤੇ ਦੀ ਸਾਰੀ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।